ਉਹਦਾ ਜੂਨ ਦੀਆਂ ਛੁੱਟੀਆਂ 'ਚ ਭੂਆ ਕੋਲੇ ਆਉਣਾ, ਤਪਦੀ ਦੁਪਹਿਰ ਵਿੱਚ ਛੱਤ ਤੇ ਖਲੋਣਾ, ਅੱਖਾਂ ਅੱਗੇ ਘੁੰਮਦੀ ਦੋ ਗੁੱਤਾਂ ਵਾਲੀ ਓ, ਵੇਖ ਵੇਖ ਜਿਹਨੂੰ ਨੀ ਸੀ ਦਿਲ ਭਰਦਾ, ਉਹਨੂੰ ਪਤਾ ਕੋਠੇ ਤੇ ਕਿਉਂ ਸੀ ਚੜਦਾ, ਲੋਕਾਂ ਪਾਣੇ ਸੱਟ ਐਂਟੀਨਾ ਕਰਦਾ।
ਹਰ ਵਾਰ ਆਸ਼ਕੀ ਦਾ ਟਾਈਮ ਟੇਬਲ ਸੈੱਟ ਕਰਨ ਵਾਲੇ ਪੰਜਾਬੀ ਗਾਇਕ ਕੁਲਵਿੰਦਰ ਬਿੱਲਾ ਇਸ ਵਾਰ ਐਂਟੀਨਾ ਸੈੱਟ ਕਰ ਰਹੇ ਨੇ। ਉਹਨਾਂ ਦਾ ਨਵਾਂ ਗੀਤ ਐਂਟੀਨਾ ਰਿਲੀਜ਼ ਹੋ ਗਿਆ ਹੈ। ਉਹਨਾਂ ਮੁਤਾਬਕ ਇਹ ਗੀਤ ਟਾਈਮ ਟੇਬਲ 3 ਹੀ ਹੈ, ਬਸ ਇਸ ਦਾ ਨਾਂ ਵੱਖਰਾ ਹੈ। ਗਾਣੇ ਵਿੱਚ ਉਹਨਾਂ ਦੀ ਲੁੱਕ ਬੇਹੱਦ ਬਦਲੀ ਹੋਈ ਨਜ਼ਰ ਆ ਰਹੀ ਹੈ।
ਅੱਜ ਰੁਕਣਾ ਨੀ ਕਿਸੇ ਦੇ ਵੀ ਰੋਕ ਕੇ, ਹੋ ਪੇਰੋ ਸਾਡੇ ਨਾਲ ਆ ਕੇ ਨੱਚ ਲੈ, ਤੂੰ ਲੱਗਦੀ ਪੂਰੀ ਹੀ ਸਾਨੂੰ ਓਕੇ।
ਫਿਲਮ ਲਕੀਰਾਂ ਦਾ ਨਵਾਂ ਗੀਤ ਓਕੇ ਰਿਲੀਜ਼ ਹੋ ਗਿਆ, ਜੋ ਕਿ ਇੱਕ ਪਾਰਟੀ Song ਹੈ। ਗੀਤ ਨੂੰ ਹਰਮਨ ਵਿਰਕ ਅਤੇ ਯੁਵਿਕਾ ਚੌਧਰੀ ਤੇ ਫਿਲਮਾਇਆ ਗਿਆ ਹੈ। ਗੀਤ ਨੂੰ ਜ਼ੋਰਾ ਰੰਧਾਵਾ ਨੇ ਆਵਾਜ਼ ਦਿੱਤੀ ਹੈ, ਜਿਸ ਤੇ ਰੈਪ ਦਾ ਤੜਕਾ ਵੀ ਲਗਾਇਆ ਗਿਆ ਹੈ। ਇਹ ਫਿਲਮ 21 ਅਕਤੂਬਰ ਨੂੰ ਰਿਲੀਜ਼ ਹੋਵੇਗੀ।
ਟੱਪਣੀਆਂ ਸਿਰੀ ਉਸ ਨਾਗ ਦੀ ਮੈਂ ਜਾ ਕੇ 40 ਕਿੱਲਿਆਂ ਤੇ ਬੈਠਾ ਕੁੰਡਲੀ ਜੋ ਮਾਰ ਕੇ। ਦਾਦੇ ਦੀ ਦਨਾਲੀ ਨੂੰ ਸੀ ਜੰਗ ਲੱਗ ਗਈ, ਲਾਉਣੀ ਅੱਜ ਵੈਰੀਆਂ ਦੀ ਹਿੱਕ ਪਾੜ ਕੇ।
ਗਾਇਕ ਪ੍ਰਦੀਪ ਸਰਾਂ ਦਾ ਗੀਤ ਦਾਦੇ ਦੀ ਦੁਨਾਲੀ ਰਿਲੀਜ਼ ਹੋਇਆ, ਜਿਸ ਪੁਸ਼ਤੈਨੀ ਦੁਸ਼ਮਣੀ ਦੀ ਕਹਾਣੀ ਬਿਆਨ ਕੀਤੀ ਗਈ ਹੈ। ਵੀਡੀਓ 'ਚ ਜਵਾਨ ਹੋਇਆ ਪੁੱਤ ਆਪਣੇ ਦਾਦੇ ਦੀ ਮੌਤ ਦਾ ਬਦਲਾ ਲੈਂਦਾ ਅਤੇ ਆਪਣੀ ਜ਼ਮੀਨ ਛੁਡਵਾਉਂਦਾ ਨਜ਼ਰ ਆ ਰਿਹਾ ਹੈ। ਗੀਤ ਨੂੰ ਬੇਹੱਦ ਬੁਲੰਦ ਅੰਦਾਜ਼ ਦੇ ਵਿੱਚ ਗਾਇਆ ਗਿਆ ਹੈ। ਬਾਲੀਵੁੱਡ ਅਭਿਨੇਤਾ ਨੀਲ ਨਿਤਿਨ ਮੁਕੇਸ਼ ਨੇ ਮੁੰਬਈ ਦੀ ਰੁਕਮਣੀ ਸਹਾਇ ਨਾਲ ਮੰਗਣੀ ਕਰ ਲਈ ਹੈ, ਜੋ ਕਿ ਦੁਸ਼ਹਿਰੇ ਵਾਲੇ ਦਿਨ ਮੁੰਬਈ 'ਚ ਪਰਿਵਾਰ ਅਤੇ ਕੁਝ ਖਾਸ ਦੋਸਤਾਂ ਦੀ ਮੌਜੂਦਗੀ 'ਚ ਹੋਈ। ਨੀਲ ਅਰੇਂਜ ਮੈਰਿਜ ਕਰ ਰਹੇ ਨੇ, ਦੋਹਾਂ ਦਾ ਵਿਆਹ ਅਗਲੇ ਸਾਲ ਹੋਏਗਾ। ਬਾਲੀਵੁੱਡ ਸੁਪਰਸਟਾਰ ਸ਼ਾਹਰੁਖ ਖਾਨ ਅਤੇ ਮਹਾਨ ਕ੍ਰਿਕਟਰ ਸਚਿਨ ਤੇਂਦੁਲਕਰ ਨੇ ਸਮਾਜਿਕ ਮੁੱਦਿਆਂ ਤੇ ਕੰਮ ਕਰਨ ਵਾਲੇ ਅੰਤਰਰਾਸ਼ਟਰੀ ਸੰਗਠਨ ਗਲੋਬਲ ਸਿਟੀਜ਼ਨ ਨੂੰ ਸਮਰਥਨ ਦਿੱਤਾ ਹੈ। ਦੋਵੇਂ 19 ਨਵੰਬਰ ਨੂੰ ਭਾਰਤ 'ਚ ਪਹਿਲੀ ਵਾਰ ਹੋਣ ਵਾਲੇ ਗਲੋਬਲ ਸਿਟੀਜ਼ਨ ਫੈਸਟੀਵਲ 'ਚ ਸ਼ਿਰਕਤ ਕਰਨਗੇ। ਅਭਿਨੇਤਾ ਵੀਰ ਦਾਸ ਅਜੇ ਦੇਵਗਨ ਦੀ ਆਗਾਮੀ ਫਿਲਮ ਸ਼ਿਵਾਏ ਦੇ ਐਕਸ਼ਨ ਸੀਨਸ ਨੂੰ ਲੈ ਕੇ ਉਤਸ਼ਾਹਿਤ ਨੇ, ਜਿਸ ਦੀ ਉਹਨਾਂ ਜੰਮ ਕੇ ਪ੍ਰਸ਼ੰਸਾ ਕੀਤੀ। ਵੀਰ ਨੇ ਕਿਹਾ ਕਿ ਇਹ ਐਕਸ਼ਨ ਹਰ ਇੱਕ ਲਈ ਵੇਖਣ ਲਾਇਕ ਹੋਣਗੇ। ਵੀਰ ਮੁਤਾਬਕ ਜਦੋਂ ਅਜੇ ਨੇ ਉਹਨਾਂ ਨੂੰ ਇੱਕ ਰੋਲ ਆਫਰ ਕੀਤਾ ਤਾਂ ਉਹਨਾਂ ਨੂੰ ਕਾਫੀ ਹੈਰਾਨੀ ਹੋਈ ਸੀ। ਅਭਿਨੇਤਰੀ ਤੋਂ ਲੇਖਿਕਾ ਬਣੀ ਟਵਿੰਕਲ ਖੰਨਾ ਨੇ ਆਪਣੀ ਨਵੀਂ ਕਿਤਾਬ ਦਾ ਲੈਜੈਂਡ ਆਫ ਲਕਸ਼ਮੀ ਪ੍ਰਸਾਦ ਦਾ ਐਲਾਨ ਕੀਤਾ ਹੈ। ਟਵਿੰਕਲ ਨੇ ਟਵੀਟ ਕਰਕੇ ਕਿਹਾ ਕਿ ਇਹ ਕਿਤਾਬ ਸਭ ਨੂੰ ਪਸੰਦ ਆਏਗੀ ਤੇ ਖੂਬ ਹਸਾਏਗੀ। ਉਹਨਾਂ ਦੀ ਪਹਿਲੀ ਕਿਤਾਬ ਮਿਸਿਸ ਫਨੀ ਬੋਨਸ ਵੀ ਖੂਬ ਵਿਕੀ ਸੀ। ਸੋਸ਼ਲ ਮੀਡੀਆ ਸੈਲੀਬ੍ਰਿਟੀ ਕੰਦੀਲ ਬਲੂਚ ਦੇ ਮਾਤਾ-ਪਿਤਾ ਦਾ ਕਹਿਣਾ ਹੈ ਕਿ ਝੂਠੀ ਅਣਖ ਲਈ ਭੈਣ ਦਾ ਕਤਲ ਕਰਨ ਵਾਲੇ ਆਪਣੇ ਬੇਟੇ ਨੂੰ ਕਦੇ ਮੁਆਫ ਨਹੀਂ ਕਰਨਗੇ। ਇਸ ਸੋਚੇ ਸਮਝੇ ਕਤਲ ਲਈ ਉਸ ਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ। ਮਾਡਲ ਕੰਦੀਲ ਦੀ 15 ਜੁਲਾਈ ਨੂੰ ਮੁਲਤਾਨ ਵਿੱਚ ਹੱਤਿਆ ਕੀਤੀ ਗਈ ਸੀ। ਬਾਲੀਵੁੱਡ ਅਭਿਨੇਤਰੀ ਸ਼ਿਲਪਾ ਸ਼ੈਟੀ ਦੇ ਪਿਤਾ ਦਾ ਦਿਲ ਦਾ ਦੌਰਾ ਪੈਣ ਕਾਰਨ ਦੇਹਾਂਤ ਹੋ ਗਿਆ, ਜਿਸ ਮਗਰੋਂ ਪੂਰਾ ਪਰਿਵਾਰ ਸੋਗ 'ਚ ਡੁੱਬਿਆ। ਇਸ ਵਿਚਾਲੇ ਸ਼ਿਲਪਾ ਨੇ ਇੰਸਟਾਗ੍ਰਾਮ ਤੇ ਪਿਤਾ ਨੂੰ ਸ਼ਰਧਾਂਜਲੀ ਦਿੰਦੇ ਹੋਏ ਕਵਿਤਾ ਦੇ ਰੂਪ 'ਚ ਸੰਦੇਸ਼ ਲਿਖ ਕੇ ਉਹਨਾਂ ਨੂੰ ਯਾਦ ਕੀਤਾ ਅਤੇ ਕਿਹਾ ਕਿ ਉਹ ਘਰ ਤੋਂ ਦੂਰ ਗਏ ਨੇ, ਪਰ ਦਿਲਾਂ ਤੋਂ ਦੂਰ ਕਦੇ ਨਹੀਂ ਜਾ ਸਕਦੇ।
ਕ੍ਰਿਕਟਰ ਧੋਨੀ ਦੀ ਜ਼ਿੰਦਗੀ ਤੇ ਆਧਾਰਿਤ ਫਿਲਮ MS Dhoni the untold story ਨੇ ਹੁਣ ਤੱਕ 117 ਕਰੋੜ ਰੁਪਏ ਦਾ ਬਿਜ਼ਨਸ ਕਰ ਲਿਆ। ਦੁਸਹਿਰੇ ਤੇ ਹੀ ਫਿਲਮ ਨੇ 4 ਕਰੋੜ 21 ਲੱਖ ਰੁਪਏ ਕਮਾਏ। ਇਸ ਕਮਾਈ ਨਾਲ ਫਿਲਮ ਇਸ ਸਾਲ ਦੀ ਸਭ ਤੋਂ ਵੱਧ ਕਮਾਉਣ ਵਾਲੀਆਂ ਫਿਲਮਾਂ 'ਚੋਂ ਚੌਥੇ ਨੰਬਰ ਤੇ ਆ ਗਈ ਹੈ। ਸੁਪਰਸਟਾਰ ਸਲਮਾਨ ਖਾਨ ਬੱਚਿਆਂ ਨਾਲ ਬੇਹੱਦ ਪਿਆਰ ਕਰਦੇ ਨੇ। ਅਕਸਰ ਉਹਨਾਂ ਨੂੰ ਆਪਣੇ ਭਾਂਜੇ ਆਹਿਲ ਨਾਲ ਖੇਡਦੇ ਵੇਖਿਆ ਗਿਆ। ਹਾਲ ਹੀ 'ਚ ਸਲਮਾਨ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ 'ਚ ਸਲਮਾਨ ਮਨਾਲੀ ਦੇ ਇੱਕ ਸਰਕਾਰੀ ਸਕੂਲ 'ਚ ਪਹੁੰਚੇ, ਜਿੱਥੇ ਸਲਮਾਨ ਬੱਚਿਆਂ ਨੂੰ ਆਟੋਗ੍ਰਾਫ ਦੇ ਰਹੇ ਨੇ।